ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਅੰਗੂਰਾਂ ਦੀਆਂ ਵੇਲਾਂ ਦੀ ਤੇ ਅੰਗੂਰਾਂ ਦੀਆਂ ਵੇਲਾਂ ਨਾਲ ਸੰਬੰਧਿਤ ਕਿਹੜੇ-ਕਿਹੜੇ ਕੰਮ ਅਸੀਂ ਕਰ ਸਕਦੇ ਹਾਂ। ਸਭ ਤੋਂ ਪਹਿਲਾ ਕੰਮ ਇਹ ਹੈ ਵੀ ਜਲਦੀ ਤੋਂ ਜਲਦੀ ਅੰਗੂਰਾਂ ਦੀ ਕਾਂਟ ਛਾਂਟ ਕਰ ਦਿਓ। ਕਾਂਟ ਛਾਂਟ ਦਾ ਤਰੀਕਾ ਇਹ ਹੈ ਵੀ ਜਿਹੜੀ ਤੁਹਾਡੇ ਕੋਲੇ ਵੇਲ ਲੱਗੀ ਹੈ, ਉਹਨੂੰ 5-6 ਫੁੱਟ ਧਰਤੀ ਤੋਂ ਉੱਪਰ ਤੱਕ ਪਾਸੇ ਆਸੇ ਕੋਈ ਵੀ ਉਹਦੀ ਟਾਹਣੀ ਨਾ ਹੋਣ ਦਿਓ ਤੇ ਉੱਥੇ ਤੱਕ ਉਹਨੂੰ ਛਾਂਗ ਦਿਓ। ਉਸ ਤੋਂ ਬਾਅਦ ਅੱਗੇ ਜਿਹੜੀਆਂ ਸਾਈਡ ਤੇ ਟਾਹਣੀਆਂ ਜਾਂਦੀਆਂ, ਉਹਨਾਂ ਵਿੱਚੋਂ ਚਾਰ ਪੰਜ ਟਾਹਣੀਆਂ ਅਸੀਂ ਸਿਲੈਕਟ ਕਰ ਲਓ ਤੇ ਜੇ ਤਾਂ ਉਹ ਮੋਟੀਆਂ, ਪੁਰਾਣੀਆਂ, ਲੰਮੀਆਂ, ਤਾਂ ਉਹਨੂੰ ਤੁਸੀਂ ਲਿਆ ਸਕਦੇ ਹੋ 5-6 ਫੁੱਟ ਤੱਕ ਸਾਈਡ ਦੇ ਉੱਤੇ ਤੇ ਅੱਗੇ ਕੱਟ ਦਿਓ। ਜੇਕਰ ਛੋਟੀ ਵੇਲ ਹੈ ਹਾਲੇ, ਤਾਂ ਫਿਰ ਉਹਨੂੰ ਉੱਪਰੋਂ ਟੌਪ ਤੋਂ ਬਿਲਕੁਲ ਕੱਟ ਦਿਓ। ਜਿਹੜੀਆਂ ਪਾਸੇ ਸ਼ਾਖਾਂ ਫੁੱਟਣਗੀਆਂ ਜਾਂ ਫੁੱਟੀਆਂ ਹੋਈਆਂ, ਉਹਨਾਂ ਦੇ ਉੱਤੇ ਚਾਰ ਕੁ ਅੱਖਾਂ ਰੱਖ ਕੇ ਬਾਕੀ ਅੱਗੇ ਕੱਟ ਦਿਓ। ਜਿਹੜੀਆਂ ਇੱਕ ਮੇਨ ਸਾਡੇ ਕੋਲੇ ਉਹਦਾ ਤਣਾ ਹੈ, ਉਸ ਦੇ ਵਿੱਚੋਂ ਅੱਗੇ ਸ਼ਾਖਾਂ ਨਿਕਲ ਰਹੀਆਂ, ਜੇ ਤਾਂ ਲੰਬੀਆਂ ਤਾਂ ਉਹਦੇ ਵਿੱਚੋਂ ਅੱਗੇ ਫਿਰ ਸ਼ਾਖਾਂ ਨਿਕਲ ਰਹੀਆਂ, ਉਹਨਾਂ ਸ਼ਾਖਾਂ ਦੇ ਉੱਤੇ ਚਾਰ ਅੱਖਾਂ ਛੱਡ ਕੇ ਬਾਕੀ ਕੱਟ ਦਿਓ ਤੇ ਉਹਨਾਂ ਦੇ ਵਿੱਚ ਦੂਰੀ ਵੀ ਵਧਾ ਕੇ ਰੱਖੋ। ਆਮ ਤੌਰ ਤੇ ਵੇਖਣ ਦੇ ਵਿੱਚ ਇਹ ਆਇਆ ਵੀ ਇੱਕ ਵਾਰ ਅੰਗੂਰਾਂ ਦੀ ਵੇਲ ਲਾ ਕੇ ਅਸੀਂ ਭੁੱਲ ਜਾਂਦੇ ਹਾਂ ਤੇ ਉਸ ਤੋਂ ਬਾਅਦ ਉਹ ਪੂਰੇ ਦਰਖਤ ਦਾ ਰੂਪ ਲੈ ਲੈਂਦੀ ਹੈ। ਜਿਹੜੇ ਥੱਲੇ ਵਾਲੇ ਫਲ ਹੈ, ਉਹਨੂੰ ਸਹੀ ਸੂਰਜ ਦੀ ਰੌਸ਼ਨੀ ਨਹੀਂ ਮਿਲਦੀ, ਹਵਾ ਨਹੀਂ ਮਿਲਦੀ, ਇਸ ਕਰਕੇ ਉਹਦੀ ਕੁਆਲਿਟੀ ਨਹੀਂ ਬਣਦੀ ਤੇ ਉਹਦੀ ਕੁਆਲਿਟੀ ਬਣਾਉਣ ਲਈ ਜ਼ਰੂਰੀ ਹੈ ਕਿ ਇਹਦੀ ਕਾਂਟ ਛਾਂਟ ਕੀਤੀ ਜਾਵੇ। ਔਰ ਦੂਸਰਾ ਕੰਮ ਇਹ ਹੈਗਾ ਵੀ ਜੇ ਤੁਹਾਡੇ ਕੋਲ ਵਧੀਆ ਕਿਸਮ ਦੇ ਅੰਗੂਰਾਂ ਦੀ ਵੇਲ ਹੈਗੀ ਹੈ, ਤੁਹਾਡੇ ਆਪਣੇ ਕੋਲੇ ਹੈ ਜਾਂ ਕਿਤੇ ਆਂਢ ਗੁਆਂਢ ਦੇ ਵਿੱਚ ਹੈ, ਤਾਂ ਉਹਦੀਆਂ ਕਲਮਾਂ ਵੀ ਅਸੀਂ ਕੱਟ ਕੇ ਲਾ ਸਕਦੇ ਹਾਂ। ਪੈਨਸਲ ਕੁ ਜਿੰਨੀ ਮੋਟੀ ਜਿਹੜੀ ਕਲਮ ਅਸੀਂ ਲੈਣੀ ਹੈ, ਉਹਦੀ ਟਾਹਣੀ ਲੈਣੀ ਹੈ, ਉਹਦੇ 'ਤੇ ਪੰਜ ਅੱਖਾਂ ਹੋਣੀਆਂ ਚਾਹੀਦੀਆਂ। ਤਿੰਨ ਅੱਖਾਂ ਜ਼ਮੀਨ ਦੇ ਵਿੱਚ ਦੱਬ ਦਿਓ ਤੇ ਦੋ ਉੱਪਰ ਰੱਖੋ। ਉਹ ਕੁਝ ਦਿਨਾਂ ਤੱਕ ਉਹਦਾ ਫੁਟਾਰਾ ਆ ਜਾਏਗਾ। ਤੇ ਇਸ ਦੇ ਨਾਲ ਨਾਲ ਹੀ ਆਉਣ ਵਾਲੇ ਸਮੇਂ ਵਿੱਚ ਅਸੀਂ ਫਰਵਰੀ ਮਾਰਚ ਦੇ ਵਿੱਚ ਨਵੀਆਂ ਵੇਲਾਂ ਵੀ ਲਾ ਸਕਦੇ ਹਾਂ, ਜਿਨ੍ਹਾਂ ਨੂੰ ਫੁਟਾਰਾ ਆ ਜਾਏਗਾ, ਲਿਫਾਫੇ ਵਿੱਚ ਤਿਆਰ ਹੋਣਗੀਆਂ, ਉਹ ਲਿਆ ਕੇ ਲਾ ਦਿਓ ਤੇ ਭਰੋਸੇਯੋਗ ਵਸੀਲੇ ਤੋਂ ਵਧੀਆ ਅੰਗੂਰ ਦੀਆਂ ਕਿਸਮਾਂ ਲਓ। ਆਮ ਤੌਰ ਤੇ ਦੋਸਤ ਕਹਿੰਦੇ ਨੇ ਕਿ ਅੰਗੂਰ ਤਾਂ ਲਾਏ ਆ ਪਰ ਕਿਸੇ ਕੰਮ ਦੇ ਨਹੀਂ। ਪੁੱਛੀਦਾ ਕਾਰਨ ਕੀ, ਕਹਿੰਦੇ ਬੀਜ ਹੀ ਬਹੁਤ ਮੋਟੇ ਆ। ਸੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੱਲੋਂ ਕਈ ਕਿਸਮਾਂ ਵਿਕਸਿਤ ਕੀਤੀਆਂ ਗਈਆਂ ਤੇ ਜਿਹਦੇ ਵਿੱਚ ਫਲੇਮ ਸੀਡਲੈਸ ਸਭ ਤੋਂ ਵਧੀਆ ਵੈਰਾਈਟੀ ਲੱਗੀ ਮੈਨੂੰ, ਜਿਹਦੇ ਕਿ ਹਲਕੇ ਜਾਮਨੀ ਜਿਹੇ ਰੰਗ ਦੇ ਅੰਗੂਰ ਹੁੰਦੇ ਆ, ਇਹ ਸੀਡਲੈਸ ਹੈ। ਇਸ ਦੇ ਨਾਲ ਹੀ ਸੁਪੀਰੀਅਰ ਸੀਡਲੈਸ ਹੈ ਤੇ ਪੰਜਾਬ ਪਰਪਲ ਹੈ, ਬਿਊਟੀ ਸੀਡਲੈਸ ਹੈ। ਇਸ ਤਰ੍ਹਾਂ ਦੀਆਂ ਕਿਸਮਾਂ ਦੇ ਵਿੱਚੋਂ ਕੋਈ ਵੀ ਅਸੀਂ ਕਿਸਮ ਲਾ ਸਕਦੇ ਹਾਂ। ਸੋ ਹੁਣ ਢੁਕਵਾਂ ਸਮਾਂ ਹੈ, ਜਿਨ੍ਹਾਂ ਦੇ ਘਰ ਵੇਲਾਂ ਲੱਗੀਆਂ, ਉਹਦੀ ਕਾਂਟ ਛਾਂਟ ਕਰ ਦੇਣ ਦੀਆਂ ਤੇ ਕਲਮਾਂ ਲਾ ਕੇ ਅੱਗੇ ਪੌਦੇ ਵਧਾਉਣ ਦੀ ਰੁੱਤ ਹੈ ਤੇ ਨਾਲ ਨਾਲ ਹੀ ਜਿਹੜੇ ਆਉਣ ਵਾਲੇ ਸਮੇਂ ਵਿੱਚ ਫਰਵਰੀ ਮਾਰਚ ਦੇ ਵਿੱਚ ਅਸੀਂ ਨਵੀਆਂ ਵੇਲਾਂ ਵੀ ਲਾ ਸਕਦੇ ਹਾਂ। ਥੋੜ੍ਹੀ ਤੋਂ ਥੋੜ੍ਹੀ ਜਗ੍ਹਾ ਦੇ ਵਿੱਚ ਲੱਗ ਜਾਂਦੀਆਂ, ਇਸ ਕਰਕੇ ਇਹਨੂੰ ਜ਼ਰੂਰ ਲਾਓ ਤੇ ਅੰਗੂਰਾਂ ਦਾ ਸਵਾਦ ਮਾਣੋ। ਬਹੁਤ ਬਹੁਤ ਧੰਨਵਾਦ।